ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਾਡੇ ਚੈਨਲ Desi Tabber ਤੇ ਸਵਾਗਤ ਹੈ ਤੇ ਆਸ ਕਰਦੇ ਹਾਂ ਕਿ ਤੁਸੀਂ ਆਪਦੇ ਘਰ ਪਰਿਵਾਰ ਵਿੱਚ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਇਹ ਛੋਲੀਆ, ਜਿਹਨੂੰ ਹਰੇ ਛੋਲੇ ਵੀ ਬੋਲਦੇ ਤੇ ਛੋਲੀਆ। ਇਹਦੀ ਅੱਜ ਆਪਾਂ ਬਣਾਵਾਂਗੇ ਸਬਜ਼ੀ। ਤੇ ਆਜੋ ਆਪਾਂ ਇਹਨਾਂ ਨੂੰ ਕੱਢ ਲੈਨੇ ਆ। ਕੱਢ ਕੇ ਸਾਰੇ ਛੋਲੇ ਕੱਢ ਕੇ ਤੇ ਫੇਰ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਫਿਰ ਆਪਾਂ ਸਬਜ਼ੀ ਬਣਾਵਾਂਗੇ। ਆਜੋ ਆਪਾਂ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ। ਇਹ ਕੱਢਣਾ ਤੇ ਬਹੁਤ ਔਖਾ ਵਾ, ਮਿਹਨਤ ਲੱਗਦੀ ਕੱਢਣ ਤੇ। ਬੀਬੀਆਂ ਇਸੇ ਕਰਕੇ ਕੱਢਿਆ ਕਢਾਇਆ ਲੈ ਆਉਂਦੀਆਂ, ਪਰ ਉਹ ਨਹੀਂ ਲਿਆਉਣਾ ਚਾਹੀਦਾ ਆਪਾਂ ਨੂੰ। ਇਹ ਆਪਾਂ ਨੂੰ ਕੱਢ ਕੇ ਹੀ ਬਣਾਉਣਾ ਚਾਹੀਦਾ ਤਾਜ਼ਾ ਹੀ, ਕਿਉਂ ਇਹ ਵਧੀਆ ਬਣਦਾ ਵਾ। ਉਹ ਪਤਾ ਨਹੀਂ ਕਿੰਨੇ ਦਿਨਾਂ ਦਾ ਕੱਢਿਆ ਹੁੰਦਾ ਵਾ ਤੇ ਗਲਿਆ ਜਿਹਾ ਹੁੰਦਾ, ਰੰਗ ਵੀ ਉਹਨਾਂ ਲਾਇਆ ਹੁੰਦਾ ਵਾ। ਤੇ ਆਹ ਆਪਾਂ ਜਿਹੜਾ ਵਾ ਕੱਢ ਕੇ ਬਣਾਵਾਂਗੇ, ਇਹ ਬਹੁਤ ਵਧੀਆ ਸਬਜ਼ੀ। ਤੇ ਸਾਡਾ ਜੋਤ ਆਪਦੀ ਗੱਡੀ 'ਚ ਖੇਡਦਾ ਪਿਆ ਵਾ ਤੇ ਆਪਾਂ ਓਨਾ ਚਿਰ ਛੋਲੇ ਕੱਢ ਲੈਂਦੇ ਆ, ਵੀ ਆਪਣੇ ਵੱਲ ਵੇਖ ਵੇਖ ਕੇ ਹੱਸਦਾ ਵਾ। ਓਏ ਜੋਤ, ਜੋਤ, ਤਾਂ ਮਿਲਦੇ ਆ ਆਪਾਂ ਛੋਲੀਆ ਕੱਢ ਕੇ। ਆ ਲਓ, ਅੱਧੇ ਕੁ ਆਪਾਂ ਦਾਣੇ ਕੱਢ ਲਏ ਛੋਲਿਆਂ ਦੇ। ਇੱਧਰ ਵੇਖੋ ਸਾਰਾ ਪਰਿਵਾਰ ਲੱਗਿਆ ਪਿਆ ਕੱਢਣ ਤੇ ਇੱਧਰ ਬੱਚੇ ਖਿਚੜੀ ਖਾ ਰਹੇ ਆ। ਬੱਚਿਆਂ ਵਾਸਤੇ ਆਪਾਂ ਖਿਚੜੀ ਬਣਾਈ ਆ। ਗੁਰਜੋਤ ਵੀ ਖਾਂਦਾ ਵਾ, ਗੁਰਜੋਤ ਨੂੰ ਵੀ ਖਵਾਉਂਦੇ ਆ। ਗੁਰਜੋਤ ਵੀ ਖਿਚੜੀ ਖਾਂਦਾ ਹਨਾ। ਆ ਲਓ ਜੀ ਛੋਲੇ ਆਪਾਂ ਸਾਰੇ ਛੋਲੀਆ ਕੱਢ ਲਿਆ ਵਾ। ਇਹਦੀ ਆਪਾਂ ਬਣਾਵਾਂਗੇ ਰਸੇ ਵਾਲੀ ਸਬਜ਼ੀ। ਤੇ ਆ ਲਓ ਜੀ ਆਪਾਂ ਛੋਲੀਏ ਦੀ ਸਬਜ਼ੀ ਬਣਾਉਣ ਵਾਸਤੇ ਕੀ ਕੀ ਹੋਰ ਲਿਆ ਵਾ। ਇੰਨਾ ਕੁ ਆਪਾਂ ਅਦਰਕ ਛਿੱਲ ਕੇ ਲੈ ਲਿਆ, ਦੋ ਮਿਰਚਾਂ ਪਾਵਾਂਗੇ, ਦੋ ਟਮਾਟਰ ਪਾਵਾਂਗੇ ਤੇ ਚਾਰ ਪੰਜ ਆਪਾਂ ਗੰਢੇ ਪਾਵਾਂਗੇ, ਇੰਨਾ ਕੁ ਆਪਾਂ ਲਸਣ ਪਾਵਾਂਗੇ ਵੀ ਆਪਾਂ ਛਿੱਲ ਕੇ ਲਿਆ। ਤੇ ਆਜੋ ਆਪਾਂ ਹੁਣ ਮਸਾਲਾ ਬਣਾਉਨੇ ਆ। ਆਪਾਂ ਪਾ ਲੈਨੇ, ਨਾਲ ਹੀ ਅਦਰਕ ਕੱਟ ਕੇ ਪਾ ਲਾਂਗੇ, ਨਾਲ ਹੀ ਆਪਾਂ ਦੋ ਮਿਰਚਾਂ ਹਰੀਆਂ ਪਾ ਲਈਆਂ। ਇਹਨਾਂ ਨੂੰ ਆਪਾਂ ਇੱਕ ਵਾਰੀ ਕੁੱਟ ਲੈਨੇ ਆ ਤੇ ਬਾਅਦ ਚ ਗੰਢੇ ਕੁੱਟਾਂਗੇ। ਆ ਲਓ ਆਪਾਂ ਅਦਰਕ ਲਸਣ ਤੇ ਮਿਰਚਾਂ ਗ੍ਰਾਈਂਡ ਕਰ ਲਈਆਂ ਤੇ ਹੁਣ ਆਪਾਂ ਇਹਦੇ ਵਿੱਚ ਗੰਢੇ ਕੱਟ ਕੇ ਇਹ ਵੀ ਕੁੱਟ ਲਾਂਗੇ। ਚਾਰ ਪੰਜ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ। ਤੇ ਆਹ ਵੇਖੋ ਗੰਢੇ ਆਪਣੇ ਹੋ ਗਏ ਆ ਬਰੀਕ, ਆਪਾਂ ਥੋੜੇ ਜਿਹਾ ਆਪਾਂ ਹੋਰ ਬਰੀਕ ਕਰ ਲੈਨੇ ਆ ਤੇ ਫਿਰ ਆਪਾਂ ਲਾਉਨੇ ਤੜਕਾ ਤੇ ਆਲੂ ਛਿੱਲ ਲੈਨੇ ਆ। ਤੇ ਆਲੂ ਅੱਜ ਆਪਣਾ ਮਸਾਲਾ ਜਿਹੜਾ ਕੁੱਟ ਕੇ ਆਪਾਂ ਬਰੀਕ ਕਰ ਲਿਆ ਤੇ ਹੁਣ ਆਪਾਂ ਅੱਗ ਬਾਲਦੇ ਆ ਤੇ ਫਿਰ ਆਪਾਂ ਤੜਕਾ ਲਾਉਣੇ। ਅੱਗ ਆਪਾਂ ਬਾਲ ਲਈ ਆ ਤੇ ਉੱਤੇ ਰੱਖਦੇ ਆਪਾਂ ਇਹ ਤੌੜੀ, ਤੌੜੀ ਚਲਾਵਾਂਗੇ। ਤੌੜੀ ਆਪਾਂ ਰੱਖ ਲਈ ਆ ਤੇ ਇਹਦੇ ਵਿੱਚ ਆਪਾਂ ਪਾਉਨੇ ਆ ਤੇਲ ਸਰੋਂ ਦਾ। ਆਲੋ ਤੇਲ ਆਪਣਾ ਗਰਮ ਹੋ ਗਿਆ ਤੇ ਇੰਨੇ ਕੁ ਆਪਾਂ ਰਤਨ ਜੋਤ ਪਾ ਲਾਂਗੇ ਤੇ ਇੰਨਾ ਕੁ ਆਪਾਂ ਜੀਰਾ ਪਾ ਲੈਂਦੇ ਹਾਂ। ਇਹ ਆਪਾਂ ਜਿਹੜਾ ਕੁੱਟਿਆ ਮਸਾਲਾ ਪਾ ਲੈਨੇ ਇਹਦੇ ਵਿੱਚ।
ਜਿੰਨਾ ਚਿਰ ਆਪਣਾ ਮਸਾਲਾ ਭੁੱਜਦਾ ਏ ਤੇ ਆਪਾਂ ਓਨਾ ਚਿਰ ਟਮਾਟਰ ਕੱਟ ਲੈਨੇ ਆ ਬਰੀਕ ਬਰੀਕ। ਇਹਨੂੰ ਥੋੜੇ ਥੋੜੇ ਆਪਾਂ ਕੁੱਟ ਕੇ ਬਰੀਕ ਕਰ ਲਾਂਗੇ। ਇਹਨਾਂ ਨੂੰ ਆਪਾਂ ਥੋੜੇ ਥੋੜੇ ਬਰੀਕ ਕਰ ਲੈਨੇ ਆ, ਜਿੰਨਾ ਚਿਰ ਆਪਣੇ ਗੰਢੇ ਲਾਲ ਹੁੰਦੇ ਆ। ਆਹ ਲਓ, ਸਵਾਦ ਅਨੁਸਾਰ ਆਪਾਂ ਲੂਣ ਪਾ ਲੈਨੇ ਆ ਤੇ ਗੰਢਾ ਥੋੜਾ ਜਿਹਾ ਹੋ ਜਾਊਗਾ ਨਰਮ ਜਿਹਾ। ਇੱਕ ਚਮਚਾ ਹਲਦੀ ਪਾ ਲਾਂਗੇ ਕਲਰ ਵਾਸਤੇ। ਚਲੋ, ਗਰਮ ਮਸਾਲਾ ਆਪਣਾ ਪੰਜਾਹ ਪਰਸੈਂਟ ਭੁੱਜ ਗਿਆ ਤੇ ਆਪਾਂ ਟਮਾਟਰ ਪਾ ਲੈਨੇ ਵਿੱਚ, ਟਮਾਟਰ ਵੀ ਭੁੱਜ ਜੂਗਾ। ਕੁੰਡਾ ਧੋ ਕੇ ਆਪਾਂ ਪਾਣੀ ਪਾ ਲੈਨੇ ਆ। ਵੇਖੋ ਆਪਣਾ ਮਸਾਲਾ ਕਿੱਡਾ ਵਧੀਆ ਬਣ ਗਿਆ ਵਾ। ਇਹਦੇ ਵਿੱਚ ਪਾ ਲੈਨੇ ਆਪਾਂ ਆਲੂ, ਜਿਹੜੇ ਆਪਾਂ ਚਾਰ ਪੰਜ ਕੱਟ ਕੇ ਲਏ ਆ। ਆਹ ਵੇਖੋ ਕਿੱਡੇ ਵਧੀਆ ਆਪਣੇ ਮਸਾਲਾ ਆਲੂ ਬਣੇ ਆ ਤੇ ਇਹਦੇ ਵਿੱਚ ਆਪਾਂ ਪਾ ਦੇਣੇ ਆ ਆਪਾਂ ਪਾ ਦਿੰਨੇ ਆ ਪਾਣੀ। ਇਹ ਆਪਾਂ ਤਰੀ ਵਾਲੇ ਬਣਾਵਾਂਗੇ। ਪਾਣੀ ਆਪਾਂ ਗਰਮ ਪਾ ਰਹੇ ਹਾਂ ਥੋੜੀ ਦੇ ਵਿੱਚ ਪਾਤਾ ਸਬਜ਼ੀ ਚ, ਇਸ ਤਰ੍ਹਾਂ ਤਰੀ ਵਾਲੀ ਸਬਜ਼ੀ ਬਣੂਗੀ। ਤੇ ਇਹਨੂੰ ਆਪਾਂ ਥੋੜਾ ਚਿਰ ਢੱਕ ਕੇ ਰਿੰਨ ਲੈਨੇ ਆ ਤੇ ਫਿਰ ਆਪਾਂ ਵੇਖਨੇ ਆ ਵੀ ਇਹ ਸਬਜ਼ੀ ਕਿੱਦਾਂ ਦੀ ਬਣ। ਆ ਲਓ ਜੀ, ਸਬਜ਼ੀ ਆਪਣੀ ਬਣ ਗਈ ਆ। ਆ ਵੇਖੋ ਕਿੱਡੀ ਵਧੀਆ ਬਣੀ ਆ। ਤੇ ਇਹਦੇ ਵਿੱਚ ਆਪਾਂ ਹੁਣ ਧਨੀਆ ਪਾ ਲੈਨੇ। ਇਹ ਆਪਾਂ ਕੱਟ ਲੈਨੇ ਬਰੀਕ ਬਰੀਕ। ਲਓ ਜੀ, ਬਰੀਕ ਬਰੀਕ ਧਨੀਆ ਆਪਾਂ ਕੱਟ ਲਿਆ ਤੇ ਆਪਾਂ ਪਾ ਦਿੰਨੇ ਸਬਜ਼ੀ 'ਚ। ਤੇ ਧਨੀਏ ਨਾਲ ਸਬਜ਼ੀ ਦਾ ਸਵਾਦ ਹੋਰ ਵੀ ਵੱਧ ਜਾਣਾ ਤੇ ਚਾਰ ਚੰਨ ਲੱਗ ਜਾਣਗੇ। ਤੇ ਆ ਲਓ ਜੀ, ਸਬਜ਼ੀ ਆਪਣੀ ਛੋਲੀਏ ਦੀ ਬਣ ਕੇ ਤਿਆਰ ਆ। ਬਹੁਤ ਸਵਾਦ ਬਣੀ ਆ ਸਬਜ਼ੀ, ਮੈਨੂੰ ਖੁਸ਼ਬੂ ਤੋਂ ਪਤਾ ਲੱਗ ਗਿਆ ਸਬਜ਼ੀ ਬਹੁਤ ਸਵਾਦ ਬਣੀ ਆ। ਤੇ ਜੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਦੱਬ ਕੇ ਕਰਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।